ਮੋਟੀ ਰੋਟੀ ਤੇ ਧੁੰਨੀ ਤੇ ਘਿਓ, ਜ਼ਿੰਦਗੀ ਦੇ ਨਜ਼ਾਰੇ ਲਓ। ਮੋਟੀ ਰੋਟੀ ਮਤਲਬ ਜਿੰਨੇ ਆਟੇ ਦੇ ਤਿੰਨ ਫੁਲਕੇ ਬਣਾਉਂਦੇ ਹੋ, ਓਨੇ ਆਟੇ ਦੇ ਦੋ ਫੁਲਕੇ ਬਣਾਓ। ਕਣਕ ਦੇ ਹੀ, ਕੋਈ ਵੱਖਰਾ ਅਨਾਜ ਪਾਉਣ ਦੀ ਲੋੜ ਨਹੀਂ, ਕੋਈ ਵੱਖਰਾ ਚੋਕਰ ਪਾਉਣ ਦੀ ਲੋੜ ਹੀ ਨਹੀਂ। ਰੋਟੀ ਮੋਟੀ ਕਰਨੀ ਹੈ, ਪਰੌਂਠਾ ਮੋਟਾ ਨਹੀਂ ਕਰਨਾ। ਉਹ ਜਿਵੇਂ ਬਣਾਉਂਦੇ ਹੋ, ਉਵੇਂ ਹੀ ਬਣਾਓ। ਰੋਟੀ ਜਿਵੇਂ ਪਹਿਲੇ ਬਣਾਉਂਦੇ ਹੋ, ਉਵੇਂ ਹੀ ਬਣਾਓ। ਬਸ ਰੋਟੀ ਮੋਟੀ ਮੋਟੀ ਹੋਏ ਤੇ ਆਟਾ ਚੱਕੀ ਵਾਲਾ ਵਰਤੋ, ਆਪ ਪਿਸਵਾ ਕੇ ਜਾਂ ਚੱਕੀ ਤੋਂ ਖਰੀਦੋ। ਪੈਕਟ ਵਾਲਾ ਆਟਾ ਭੁੱਲ ਕੇ ਵੀ ਨਹੀਂ ਵਰਤਣਾ ਚਾਹੀਦਾ, ਬੇਸ਼ੱਕ ਜਿੰਨਾ ਮਰਜ਼ੀ ਵੱਡਾ ਬ੍ਰਾਂਡ ਦਾ ਆਟਾ ਹੋਵੇ। ਧੁੰਨੀ ਵਿੱਚ ਘਿਓ। ਰਾਤ ਨੂੰ ਸੌਣ ਵੇਲੇ ਧੁੰਨੀ ਵਿੱਚ ਮਟਰ ਦੇ ਦਾਣੇ ਜਿੰਨਾ ਦੇਸੀ ਘਿਓ ਲਗਾਓ, ਘਰ ਦਾ ਬਣਿਆ ਹੋਇਆ। ਘਿਓ ਲਗਾਉਣ ਦੇ ਬਾਅਦ 10-15 ਮਿੰਟ ਸਿੱਧੇ ਲੇਟੇ ਰਹੋ। ਜਿੱਥੇ ਵੀ ਪਏ ਹੋ, ਉੱਥੇ ਪਏ ਰਹੋ। ਬਾਅਦ 'ਚ ਜਿਵੇਂ ਮਰਜ਼ੀ ਸਾਈਡ ਬਦਲ ਸਕਦੇ ਹੋ, ਉਸਲ ਵੱਟੇ ਵੀ ਮਾਰ ਸਕਦੇ ਹੋ। ਘਿਓ ਜਿਹੜਾ ਮਰਜ਼ੀ ਹੋਵੇ, ਭਾਵੇਂ ਗਾਂ ਦਾ ਤੇ ਭਾਵੇਂ ਮੱਝ ਦਾ, ਬਸ ਦੇਸੀ ਹੋਵੇ, ਘਰ ਦਾ ਬਣਿਆ ਹੋਵੇ। ਆਲਸ ਤੇ ਭੁੱਲਣ ਤੋਂ ਬਚਣ ਲਈ ਇੱਕ ਛੋਟੀ ਜਿਹੀ ਡੱਬੀ ਵਿੱਚ ਦੇਸੀ ਘਿਓ ਭਰ ਕੇ ਸਿਰਹਾਣੇ ਪੱਕੇ ਤੌਰ ਤੇ ਰੱਖ ਲਓ। ਘਿਓ ਲਗਾਉਣ ਤੋਂ ਬਾਅਦ ਉਂਗਲ ਧੋਣ ਦੀ ਵੀ ਲੋੜ ਨਹੀਂ, ਉਂਗਲ ਪਿੰਡੇ ਤੇ ਪੂੰਝ ਕੇ ਸਾਫ਼ ਕਰ ਲਓ। ਸਵੇਰੇ ਨਹਾਉਣ ਵੇਲੇ ਧੁੰਨੀ ਨੂੰ ਹਲਕੀ ਜਿਹੀ ਉਂਗਲ ਨਾਲ ਸਾਫ਼ ਕਰ ਲਓ। ਜੇਕਰ ਘਰੋਂ ਬਾਹਰ ਜਾਣਾ ਹੁੰਦਾ ਹੈ ਤਾਂ ਭਾਵੇਂ ਦਿਨ ਵੇਲੇ ਵੀ ਲਗਾ ਸਕਦੇ ਹੋ, ਪਰ ਫਿਰ ਰਾਤ ਨੂੰ ਨਰਮ ਕੱਪੜੇ ਨਾਲ ਧੁੰਨੀ ਸਾਫ਼ ਜ਼ਰੂਰ ਕਰੋ। ਧੁੰਨੀ ਵਿੱਚ ਘਿਓ ਪਿਘਲੇ ਭਾਵੇਂ ਨਾ ਪਿਘਲੇ, ਤੁਹਾਨੂੰ ਕੋਈ ਮਤਲਬ ਨਹੀਂ। ਘਿਓ ਜਿਵੇਂ ਡੱਬੀ ਵਿੱਚ ਪਿਆ ਹੈ, ਉਵੇਂ ਹੀ ਲਗਾਉਣਾ ਹੈ। ਧੁੰਨੀ ਤੇ ਗਰਮ ਨਹੀਂ ਕਰਨਾ, ਮਾਲਿਸ਼ ਨਹੀਂ ਕਰਨੀ। ਧੁੰਨੀ ਵਿੱਚ ਘਿਓ ਹਰ ਕੋਈ ਲਗਾ ਸਕਦਾ ਹੈ, ਮਰਦ, ਔਰਤ, ਬੱਚੇ ਦੀ ਉਮਰ ਤੋਂ ਲੈ ਕੇ ਜਦ ਤੱਕ ਦੇ ਸਾਹ ਨੇ। ਰੋਜ਼ਾਨਾ ਲਾਓ ਧੁੰਨੀ ਤੇ ਦੇਸੀ ਘਿਓ। ਬੱਚਿਆਂ ਦੇ ਬਿਸਤਰ ਵਿੱਚ ਪਿਸ਼ਾਬ ਕਰਨ ਦੀ ਪ੍ਰੋਬਲਮ ਵੀ ਇਸ ਨਾਲ ਠੀਕ ਹੋ ਜਾਂਦੀ ਹੈ। ਜਿਨ੍ਹਾਂ ਦੇ ਧੁੰਨੀ ਨਹੀਂ ਹੈ, ਉਹ ਧੁੰਨੀ ਦੇ ਆਸ-ਪਾਸ ਘਿਓ ਫੈਲਾ ਲੈਣ। ਇਹ ਕੰਮ ਸਾਵਧਾਨੀ ਨਾਲ ਕਰੋ। ਸਾਵਧਾਨੀਆਂ ਕੀ ਨੇ? ਧੁੰਨੀ ਤੇ ਘਿਓ ਲਗਾਉਣ ਨਾਲ ਪੇਟ ਨਰਮ ਹੋਵੇਗਾ ਤੇ ਪਿਛਲੇ ਪਾਸਿਓਂ ਗੈਸ ਨਿਕਲੇਗੀ। ਇਸ ਦਾ ਮਤਲਬ ਇਹ ਹੋਏਗਾ ਕਿ ਤੁਹਾਡੀਆਂ ਸਰੀਰਕ ਪ੍ਰੋਬਲਮ ਤੋਂ ਮੁਕਤੀ ਦੀ ਸ਼ੁਰੂਆਤ ਹੋ ਗਈ ਹੈ। ਜੇਕਰ ਪੇਟ ਗੈਸ ਹੋਣ ਲੱਗ ਜਾਏ ਤਾਂ ਧੁੰਨੀ ਵਿੱਚ ਘਿਓ ਲਗਾਉਣਾ ਬੰਦ ਕਰ ਦਿਓ। ਇਸ ਦਾ ਕਾਰਨ ਤੇ ਇਲਾਜ ਜਾਣਨ ਲਈ ਪਲੇ ਸਟੋਰ 'ਚ ਪ੍ਰਤੀਲਿਪੀ ਐਪ ਡਾਊਨਲੋਡ ਕਰਕੇ ਉਸ 'ਚ ਨਰੋਈ ਸਿਹਤ ਕਿਤਾਬ ਸਰਚ ਕਰ ਲਓ। ਨਰੋਈ ਸਿਹਤ ਦਾ ਛੇਵਾਂ ਭਾਗ ਪੇਟ ਗੈਸ ਜ਼ਰੂਰ ਪੜ੍ਹਨਾ ਜੀ। ਇਹ ਤੁਹਾਨੂੰ ਨੁਕਤੇ ਕਿਸ ਤਰ੍ਹਾਂ ਲੱਗੇ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਵੱਧ ਤੋਂ ਵੱਧ ਸ਼ੇਅਰ ਕਰੋ। ਸੁਣਨ ਲਈ ਧੰਨਵਾਦ ਜੀ।